ਅਕਾਲ ਉਸਤਤ ਦੇ ਵਿੱਚ ਹੀ ਅਸੀਂ ਕਲਗੀਧਰ ਸਤਿਗੁਰੂ ਮਹਾਰਾਜ ਜੀ ਦੇ ਇਹ ਸਵਈਏ ਪੜ੍ਹਦੇ ਹਾਂ। ਦੀਨਨ ਕੀ ਪ੍ਰਤਪਾਲ ਕਰੈ ਨਿਤ, ਸੰਤ ਉਬਾਰ ਗਨੀਮਨ ਗਾਰੈ। ਮਹਾਰਾਜ ਕਹਿੰਦੇ ਉਹ ਗਰੀਬਾਂ ਦੀ ਪਾਲਣਾ ਕਰਦਾ ਹੈ ਨਿੱਤ ਹੀ। ਸੰਤ ਉਬਾਰ ਸੰਤ ਜਨਾਂ ਨੂੰ ਬਚਾਉਣ ਵਾਲਾ ਹੈ। ਗਨੀਮਨ ਗਾਰੈ ਦੁਸ਼ਟ ਦੋਖੀਆਂ ਨੂੰ ਉਹ ਗਾਲ ਦੇਣ ਵਾਲਾ ਹੈ, ਖਤਮ ਕਰ ਦੇਣ ਵਾਲਾ ਹੈ। ਪਛ ਪਸੂ ਨਗ ਨਾਗ ਨਰਾਧਪ ਸਰਬ ਸਮੈ ਸਭ ਕੋ ਪ੍ਰਤਪਾਰੈ। ਪਛ ਪੰਛੀ ਜਿਹੜੇ ਨੇ, ਪਸ਼ੂ ਨੇ, ਨਗ ਪਹਾੜ ਨੂੰ ਕਹਿੰਦੇ ਆ, ਨਰਾਧਪ ਜਿਹੜੇ ਰਾਜੇ ਨੇ, ਸਰਬ ਸਮੈ ਸਭ ਕੋ ਪ੍ਰਤਪਾਰੈ। ਉਹ ਪਸ਼ੂਆਂ ਨੂੰ, ਪੰਛੀਆਂ, ਪਹਾੜ, ਇੱਥੇ ਰਹਿਣ ਵਾਲੇ ਨਾਗ, ਹੋਰ ਜਿੰਨੇ ਕੁਝ ਨੇ ਰਾਜੇ, ਸਾਰਿਆਂ ਦੇ ਹਰ ਵੇਲੇ ਉਹ ਸਾਰਿਆਂ ਨੂੰ ਪਾਲਦਾ ਪਿਆ ਹੈ। ਪੋਖਤ ਹੈ ਜਲ ਮੈਂ ਥਲ ਮੈਂ ਪਲ ਮੈਂ, ਕਲ ਕੇ ਨਹੀਂ ਕਰਮ ਵਿਚਾਰੈ। ਉਹ ਜਲ ਵਿੱਚ ਰਹਿਣ ਵਾਲੇ ਜੀਵਾਂ ਨੂੰ, ਥਲ ਵਿੱਚ ਰਹਿਣ ਵਾਲੇ ਜੀਵਾਂ ਨੂੰ ਪਲ ਪਲ ਸਾਰਿਆਂ ਦੀ ਪਾਲਣਾ ਕਰਦਾ ਪਿਆ ਹੈ, ਪਰ ਕਿਸੇ ਦੇ ਵੀ ਉਹ ਦੋਸ਼ਾਂ ਨੂੰ ਵਿਚਾਰਦਾ ਨਹੀਂ। ਪੋਖਤ ਹੈ ਜਲ ਮੈਂ ਥਲ ਮੈਂ ਪਲ ਮੈਂ, ਕਲ ਕੇ ਨਹੀਂ ਕਰਮ ਵਿਚਾਰੈ। ਉਹ ਤਾਂ ਇਹਦੇ ਕਰਮਾਂ ਨੂੰ ਵੇਂਹਦਾ ਨਹੀਂ ਵੀ ਕੋਈ ਚੰਗਾ ਕਰ ਰਿਹਾ ਮੰਦਾ ਕਰ ਰਿਹਾ, ਪਾਲਦਾ ਹੈ। ਬਾਣੀ ਦਾ ਬਚਨ ਹੈ, ਅਕਿਰਤ ਘਣਾ ਨੂੰ ਪਾਲਦਾ ਪ੍ਰਭ ਨਾਨਕ ਸਦ ਬਖਸ਼ਿੰਦ। ਮਹਾਰਾਜ ਕਹਿੰਦੇ ਉਹ ਇਹੋ ਜਿਹਾ ਬਖਸ਼ਿੰਦ ਦਾਤਾ ਹੈ, ਉਹ ਤਾਂ ਅਕਿਰਤ ਘਣਾ ਨੂੰ ਵੀ ਪਾਲਦਾ ਹੈ। ਜਿਹੜੇ ਉਹਨੂੰ ਰੋਜ਼ ਗਾਲਾਂ ਕੱਢਦੇ ਨੇ ਰੱਬ ਨੂੰ, ਉਹਨਾਂ ਨੂੰ ਵੀ ਦਿੰਦਾ ਪਿਆ, ਦਾਤਾਂ ਦੇ ਰਿਹਾ। ਉਹ ਨਹੀਂ ਰੱਖਦਾ ਵੈਰ। ਅਕਿਰਤ ਘਣਾ ਦੀ ਵੀ ਪਰਵਰਿਸ਼ ਕਰਦਾ ਹੈ ਪਰਮਾਤਮਾ। ਪੋਖਤ ਹੈ ਜਲ ਮੈਂ ਥਲ ਮੈਂ ਪਲ ਮੈਂ, ਕਲ ਕੇ ਨਹੀਂ ਕਰਮ ਵਿਚਾਰੈ। ਦੀਨ ਦਿਆਲ ਦਇਆ ਨਿਧ, ਦੋਖਨ ਦੇਖਤ ਹੈ ਪਰ ਦੇਤ ਨ ਹਾਰੈ। ਇਹੋ ਜਿਹਾ ਹੈ ਦੀਨਾਂ ਤੇ ਦਿਆਲਤਾ ਕਰਨ ਵਾਲਾ, ਦਇਆ ਦਾ ਸਮੁੰਦਰ। ਦੋਖਨ ਦੇਖਤ ਹੈ, ਉਹ ਜੀਵ ਦੇ ਕੀਤੇ ਦੋਸ਼ਾਂ ਨੂੰ ਵੇਂਹਦਾ ਹੈ, ਉਹ ਇਹਦੇ ਐਬਾਂ ਨੂੰ, ਗੁਨਾਹਾਂ ਨੂੰ, ਪਾਪਾਂ ਨੂੰ ਦੇਖਦਾ ਹੈ, ਇਹਦੇ ਭੈੜੇ ਕਰਮਾਂ ਨੂੰ, ਮੰਦ ਕਰਮਾਂ ਨੂੰ ਵੇਖਦਾ ਹੈ। ਦੇਤ ਨਾ ਹਾਰੈ, ਪਰ ਫਿਰ ਵੀ ਦਾਤਾਂ ਦਿੰਦਾ, ਉਹ ਥੱਕਦਾ ਨਹੀਂ। ਉਹ ਉਹਨੂੰ ਪਤਾ ਹੈ ਕਿ ਇਹ ਕਰਤੂਤਾਂ ਕਰਦਾ ਹੈ, ਫਿਰ ਵੀ ਦਾਤ ਦਿੰਦਾ ਹੈ। ਏਡਾ ਉਹ ਕਿਰਪਾਲੂ ਹੈ ਪਰਮਾਤਮਾ। ਦਾਹਤ ਹੈ ਦੁਖ ਦੋਖਨ ਕੋ ਦਲ ਦੁਜਨ ਕੇ ਪਲ ਮੈਂ ਦਲ ਡਾਰੈ। ਖੰਡ ਅਖੰਡ ਪ੍ਰਚੰਡ ਪ੍ਰਹਾਰਨ, ਪੂਰਨ ਪ੍ਰੇਮ ਕੀ ਪ੍ਰੀਤ ਸੰਭਾਰੈ। ਪਾਰ ਨ ਪਾਏ ਸਕੈ ਪਦਮਾ ਪਦ ਬੇਦ ਕਤੇਬ ਅਭੇਦ ਉਚਾਰੈ। ਰੋਜੀ ਹੀ ਰਾਜ ਬਿਲੋਕਤ ਰਾਜਕ, ਰੋਖ ਰੂਹਾਨ ਕੀ ਰੋਜੀ ਨਾ ਟਾਰੈ। ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਕਹਿੰਦੇ ਕਦੇ ਤੱਕ ਉਸ ਦਾਤੇ ਵੱਲ, ਉਹ ਦੁੱਖਾਂ ਨੂੰ ਸਾੜ ਦੇਣ ਵਾਲਾ ਹੈ।
ਭੈੜੇ ਪੁਰਸ਼ਾਂ ਦੇ ਦਲਾਂ ਨੂੰ ਉਹ ਪਲ ਦੇ ਵਿੱਚ ਮੇਟ ਦੇਣ ਵਾਲੀ ਸਮਰੱਥਾ ਰੱਖਦਾ ਹੈ। ਔਰ ਉਹ ਜਿਹੜੇ ਨਹੀਂ ਟੁਕੜੇ ਜਿਨ੍ਹਾਂ ਦੇ ਹੋ ਸਕਦੇ, ਉਹਨਾਂ ਦੇ ਵੀ ਉਹ ਟੁਕੜੇ ਕਰਕੇ ਖਤਮ ਕਰ ਦੇਣ ਵਾਲਾ ਏਡੀ ਤਾਕਤ ਦਾ ਮਾਲਕ ਹੈ। ਵੇਦ ਕਤੇਬ ਧਰਮ ਗ੍ਰੰਥ ਉਸ ਦਾ ਭੇਦ ਨਹੀਂ ਪਾ ਸਕਦੇ। ਪਾਰ ਨਾ ਪਾਏ ਸਕੈ ਪਦਮਾਪਤ, ਕੋਈ ਪਰਮਾਤਮਾ ਦਾ ਪਾਰ ਨਹੀਂ ਪਾ ਸਕਦਾ। ਵੇਦ ਕਤੇਬ ਅਭੇਦ ਉਚਾਰੈ, ਰੋਜੀ ਹੀ ਰਾਜ ਬਿਲੋਕਤ ਰਾਜਕ, ਰੋਖ ਰੂਹਾਨ ਕੀ ਰੋਜੀ ਨਾ ਟਾਰੈ। ਐਸਾ ਦਾਤਾ ਹੈ ਰੋਜੀ ਦੇਣ ਵਾਲਾ, ਉਹ ਰੋਹ ਵਿੱਚ ਆ ਕੇ ਵੀ, ਗੁੱਸੇ ਵਿੱਚ ਆ ਕੇ ਵੀ ਕਿਸੇ ਦੀ ਰੋਜੀ ਟਾਲਦਾ ਨਹੀਂ। ਜੇ ਉਹ ਗੁੱਸੇ ਵਿੱਚ ਰੋਹ ਵਿੱਚ ਆ ਜਾਵੇ ਫਿਰ ਵੀ ਰੋਜੀ ਦਿੰਦਾ ਹੀ ਹੈ, ਉਹ ਦਾਤ ਦਿੰਦਾ ਹੈ, ਪਿੱਛੇ ਨਹੀਂ ਹਟਦਾ। ਇੱਥੇ ਦੁਨੀਆ 'ਚ ਕੋਈ ਕਿਸੇ ਦੀ ਮਦਦ ਕਰਦਾ ਨਾ, ਰੱਬ ਦੀ ਦਿੱਤੀ ਦਾਤ 'ਚੋਂ ਕੋਈ ਅੱਗੇ ਦਿੰਦਾ ਹੈ। ਵੈਸੇ ਕਈ ਵਾਰਾਂ ਗੁਰਦੁਆਰਾ ਸਾਹਿਬ ਕੋਈ ਮਾਇਆ ਭੇਟ ਕਰਦਾ ਹੈ, ਕੋਈ ਵਸਤੂ ਭੇਟ ਕਰਦਾ ਹੈ, ਲੋਕ ਕਹਿੰਦੇ ਆ ਦਾਨ ਕੀਤਾ। ਗੁਰਦੁਆਰੇ ਵਾਸਤੇ ਸ਼ਬਦ ਨਹੀਂ ਵਰਤਿਆ ਜਾਂਦਾ, ਦਾਨ ਕਿਸੇ ਲੋੜਵੰਦ ਨੂੰ ਦਿੱਤਾ ਜਾਂਦਾ ਹੈ। ਆਪਣੇ ਤੋਂ ਵੱਡੇ ਨੂੰ ਭੇਟਾ ਦਿੱਤੀ ਜਾਂਦੀ ਹੈ, ਉੱਥੇ ਸ਼ਬਦ ਵਰਤਿਆ ਜਾਂਦਾ ਹੈ ਵੀ ਇਹ ਗੁਰੂ ਨੂੰ ਭੇਟ ਦਿੱਤੀ ਹੈ। ਗੁਰੂ ਕਿਰਪਾ ਕਰੇ, ਅੰਗੀਕਾਰ ਕਰੇ। ਗੁਰੂ ਨੂੰ ਨਾ ਤੇਰੀ ਮਾਇਆ ਦੀ, ਨਾ ਧਨ ਦੀ, ਨਾ ਦੌਲਤ ਦੀ ਕਿਸੇ ਦੀ ਲੋੜ ਨਹੀਂ ਹੈ। ਗੁਰੂ ਪਰਮੇਸ਼ਰ ਦਾ ਸਵਰੂਪ ਹੈ। ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਕਹਿੰਦੇ ਇੱਥੇ ਦੁਨੀਆ 'ਚ ਕਿਸੇ ਨਾ ਕਿਸੇ ਨੂੰ ਕੋਈ ਲੋਭ ਹੁੰਦਾ ਹੈ ਵੀ ਅੱਜ ਮੈਂ ਇਹਦੀ ਮਦਦ ਕਰ ਰਿਹਾ, ਕੱਲ੍ਹ ਨੂੰ ਇਹ ਮੇਰੀ ਮਦਦ ਕਰੇਗਾ। ਉਹਦਾ ਕੋਈ ਸਵਾਰਥ ਹੁੰਦਾ ਹੈ, ਕੁਝ ਦੇ ਰਿਹਾ ਹੈ, ਕੁਝ ਪ੍ਰਾਪਤੀ ਵੀ ਹੋਵੇਗੀ। ਪਰ ਪਰਮਾਤਮਾ ਨੂੰ ਕੋਈ ਲੋਭ ਨਹੀਂ ਹੈ, ਕੋਈ ਮੋਹ ਨਹੀਂ ਹੈ, ਕੋਈ ਸੋਗ ਨਹੀਂ, ਕੋਈ ਉਸ ਨੂੰ ਰੋਗ ਨਹੀਂ। ਕਾਮ ਨਾ ਕ੍ਰੋਧ ਨਾ ਲੋਭ ਨਾ ਮੋਹ ਨਾ ਰੋਗ ਨਾ ਸੋਗ ਨਾ ਭੋਗ ਨਾ ਭੈ ਹੈ। ਦੇਹ ਬਿਹੀਨ ਸਨੇਹ ਸਭੋ ਤਨ ਨੇਹ ਬਿਰਕਤ ਅਗੇਹ ਅਸ਼ੈ ਹੈ। ਇਹ ਸਾਰਾ ਇੱਕ ਸਿੱਧੇ ਅਰਥ ਨੇ, ਨਾ ਕਾਮ ਹੈ, ਨਾ ਕ੍ਰੋਧ ਹੈ, ਨਾ ਲੋਭ ਹੈ, ਨਾ ਮੋਹ ਹੈ, ਨਾ ਰੋਗ ਹੈ, ਨਾ ਕੋਈ ਸੋਗ ਨੂੰ ਚਿੰਤਾ ਹੈ, ਨਾ ਹੀ ਕਿਸੇ ਪਦਾਰਥ ਨੂੰ ਉਹ ਭੋਗਦਾ ਹੈ, ਨਾ ਕਿਸੇ ਦਾ ਡਰ ਹੈ। ਦੇਹ ਬਹੀਨ ਹੈ ਉਹ ਦੇਹੀ ਤੋਂ ਬਿਨਾਂ, ਸਨੇਹ ਸਭੋ ਤਨ, ਪਰ ਸਾਰਿਆਂ ਦੇ ਤਨ ਦੇ ਨਾਲ ਉਹ ਸਨੇਹ ਕਰਦਾ ਹੈ। ਉਹਦੇ ਸਾਜੇ ਨੇ, ਉਹਨੇ ਬਣਾਏ ਨੇ ਸਰੀਰ, ਭੇਜੇ ਨੇ ਸੰਸਾਰ ਵਿੱਚ। ਦੇਹ ਬਹੀਨ ਸਨੇਹ ਸਭੋ ਤਨ ਨੇਹ ਬਿਰਕਤ ਅਗੇਹ ਅਸ਼ੈ ਹੈ। ਉਹਦੇ ਵਿੱਚ ਮੋਹ ਨਹੀਂ ਹੈ, ਉਹ ਬਿਰਕਤ ਹੈ, ਉਪਰਾਮ ਹੈ। ਅਗੇਹ ਉਹਦਾ ਕੋਈ ਬਾਹਰ ਜਿਵੇਂ ਆਪਾਂ ਘਰ ਬਣਾ ਕੇ ਰਹਿਣਾ, ਕੋਈ ਘਰ ਵੀ ਨਹੀਂ ਹੈ। ਇਹੋ ਜਿਹਾ ਪਰਮਾਤਮਾ ਛੈ ਨਹੀਂ ਹੁੰਦਾ, ਕਦੇ ਖਤਮ ਨਹੀਂ ਹੁੰਦਾ। ਜਾਨ ਕੋ ਦੇਤ ਅਜਾਨ ਕੋ ਦੇਤ ਜ਼ਮੀਨ ਕੋ ਦੇਤ ਜਮਾਨ ਕੋ ਦੈ ਹੈ। ਮਹਾਰਾਜ ਜੀ ਕਹਿੰਦੇ ਜਿਹੜੇ ਵਿਚਰਨ ਵਾਲੇ ਜੀਵ ਨੇ ਉਹਨਾਂ ਨੂੰ ਵੀ ਦਿੰਦਾ ਹੈ, ਤੇ ਜਿਹੜੇ ਨਹੀਂ ਤੁਰਦੇ ਫਿਰਦੇ ਉਹਨਾਂ ਨੂੰ ਵੀ ਦਿੰਦਾ ਹੈ। ਜੜ ਜੀਵਾਂ ਨੂੰ ਵੀ ਉਹ ਦਾਤ ਬਖਸ਼ਦਾ ਹੈ ਤੇ ਚੇਤਨ ਨੂੰ ਵੀ। ਜੜ ਉਹਨਾਂ ਨੂੰ ਕਹਿੰਦੇ ਜਿਹੜੇ ਇੱਕ ਥਾਂ ਤੇ ਖਲੋਤੇ ਨੇ। ਇਹ ਰੁੱਖ ਨੇ, ਇੱਕ ਥਾਂ ਤੇ ਖਲੋਤੇ ਨੇ, ਇਹਨਾਂ ਨੂੰ ਵੀ ਉਹ ਦਾਤ ਦੇ ਰਿਹਾ, ਧਰਤੀ ਚੋਂ ਇਹਨਾਂ ਨੂੰ ਵੀ ਖੁਰਾਕ ਮਿਲਦੀ ਪਈ ਹੈ। ਤੇ ਜਿਹੜੇ ਚੇਤਨ ਨੇ ਤੁਰੇ ਫਿਰਦੇ, ਕੋਈ ਪੰਛੀ ਉੱਡ ਰਿਹਾ, ਪਸ਼ੂ ਨੇ ਤੁਰੇ ਫਿਰਦੇ, ਮਨੁੱਖ ਹੈ, ਇਹ ਸਾਰੇ ਚੇਤਨ ਵਿੱਚ ਆ ਜਾਂਦੇ ਆ, ਇਹਨਾਂ ਨੂੰ ਵੀ ਦਿੰਦਾ ਹੈ। ਜਾਨ ਕੋ ਦੇਤ ਅਜਾਨ ਕੋ ਦੇਤ, ਜ਼ਮੀਨ ਕੋ ਦੇਤ ਜਮਾਨ ਕੋ ਦੈ ਹੈ। ਜ਼ਮੀਨ ਦੇ ਉੱਤੇ, ਧਰਤੀ ਦੇ ਉੱਤੇ ਵਿਚਰਨ ਵਾਲੇ ਜੀਵਾਂ ਨੂੰ ਵੀ ਦਾਤਾਂ ਦਿੰਦਾ ਹੈ ਤੇ ਆਕਾਸ਼ ਦੇ ਵਿੱਚ ਜਿਹੜੇ ਵਿਚਰਦੇ ਨੇ, ਉੱਡਦੇ ਨੇ, ਉਹਨਾਂ ਨੂੰ ਵੀ ਪਰਮਾਤਮਾ ਦਾਤ ਬਖਸ਼ਦਾ ਪਿਆ ਹੈ। ਕਾਹੇ ਕੋ ਡੋਲਤ ਹੈ, ਅਰਥ ਦੇ ਨਾਲ ਵਿਸ਼ਰਾਮ ਇੱਥੇ ਲੱਗਦਾ ਜੀ। ਜਾਨ ਕੋ ਦੇਤ ਅਜਾਨ ਕੋ ਦੇਤ, ਜ਼ਮੀਨ ਕੋ ਦੇਤ ਜਮਾਨ ਕੋ ਦੈ ਹੈ, ਕਾਹੇ ਕੋ ਡੋਲਤ ਹੈ, ਤੁਮਰੀ ਸੁਧ ਸੁੰਦਰ ਸ੍ਰੀ ਪਦਮਾ ਪਤ ਲੈ ਹੈ। ਮਹਾਰਾਜ ਜੀ ਕਹਿੰਦੇ ਨੇ, ਭਾਈ ਕਿਉਂ ਡੋਲਦਾ ਹੈ ਤੂੰ, ਕਿਉਂ ਚਿੰਤਾ ਕਰਦਾ ਹੈ, ਕਿਉਂ ਫਿਕਰ ਕਰਦਾ ਹੈ? ਤੇਰੀ ਖਬਰ ਸਾਰ ਸੋਹਣਾ ਪਰਮਾਤਮਾ ਆਪ ਲੈਣ ਵਾਲਾ ਹੈ, ਤੂੰ ਡੋਲ ਨਾ। ਤੇਰੇ ਜਨਮ ਤੋਂ ਪਹਿਲਾਂ ਵੀ ਤੈਨੂੰ ਖੁਰਾਕ ਉਹਨੇ ਦਿੱਤੀ ਹੈ, ਦਾਤ ਦਿੱਤੀ ਹੈ। ਮਾਂ ਦੇ ਗਰਭ ਦੇ ਵਿੱਚ ਰੱਖਿਆ ਕਰਨੀ, ਇਹ ਵੀ ਉਹਦੀ ਦਾਤ ਹੈ। ਰੋਗਨ ਤੇ ਅਰ ਸੋਗਨ ਤੇ ਜਲ ਜੋਗਨ ਤੇ ਬਹੁ ਭਾਂਤ ਬਚਾਵੈ, ਸਤਰ ਅਨੇਕ ਚਲਾਵਤ ਘਾਵ ਤਉ ਤਨ ਏਕ ਨ ਲਾਗਨ ਪਾਵੈ। ਰਾਖਤ ਹੈ ਆਪਣੋ ਕਰ ਦੈ ਕਰ ਪਾਪ ਸਮੂਹ ਨ ਭੇਟਨ ਪਾਵੈ। ਔਰ ਕੀ ਬਾਤ ਕਹਾਂ ਕਹਿ ਤੋ ਸੋ ਸੋ ਪੇਟ ਹੀ ਕੇ ਪਟ ਬੀਚ ਬਚਾਵੈ। ਮਹਾਰਾਜ ਕਹਿੰਦੇ ਹੋਰ ਕਿਹੜੀਆਂ ਗੱਲਾਂ ਦਸੀਏ, ਉਹ ਤਾਂ ਮਾਤਾ ਦੇ ਪੇਟ ਦੇ ਵਿੱਚ, ਗਰਭ ਦੇ ਵਿੱਚ ਵੀ ਉਹਨੇ ਤੈਨੂੰ ਰੱਖਿਆ ਹੈ, ਦਾਤ ਦਿੱਤੀ ਹੈ। ਉੱਥੇ ਤੈਨੂੰ ਸਿਮਰਨ ਦੀ ਦਾਤ, ਤੈਨੂੰ ਤਾਕਤ, ਤੇਰੀ ਰੋਜੀ ਰੋਟੀ ਖੁਰਾਕ ਸਾਰਾ ਕੁਝ ਬਖਸ਼ਿਆ ਪਰਮਾਤਮਾ ਨੇ। ਚਿੰਤਾ ਕਿਉਂ ਕਰਦਾ ਹੈ? ਅਰਦਾਸ ਕਰਿਆ ਕਰ, ਮਾਤ ਗਰਭ ਮਹਿ ਆਪਨ ਸਿਮਰਨ ਦੇ, ਤਹ ਤੁਮ ਰਾਖਨ ਹਾਰੇ, ਪਾਵਕ ਸਾਗਰ ਅਥਾਹ ਲਹਿਰ ਮਹਿ ਤਾਰਹੁ ਤਾਰਨ ਹਾਰੇ। ਮੇਰੇ ਮਾਲਕ ਜੀ ਕਿਰਪਾ ਕਰੋ। ਪਰਮਾਤਮਾ ਬੇਅੰਤ ਜੀਵਾਂ ਨੂੰ ਦਾਤਾਂ ਦਿੰਦਾ ਹੈ, ਏਡਾ ਵੱਡਾ ਦਾਤਾ ਹੈ, ਉਹਦੀਆਂ ਜਿਹੜੀਆਂ ਦਾਤਾਂ ਨੇ ਕਦੇ ਵੀ ਗਿਣੀਆਂ ਨਹੀਂ ਜਾ ਸਕਦੀਆਂ। ਮੋਹਿ ਨਿਰਗੁਣ ਤੁਮ ਪੂਰਨ ਦਾਤੇ, ਦੀਨਾ ਨਾਥ ਦਇਆਲ। ਐ ਦੀਨਾਂ ਦੇ ਮਾਲਕ, ਐ ਦਇਆ ਦੇ ਘਰ ਪ੍ਰਭੂ ਜੀਓ, ਮੈਂ ਤਾਂ ਨਿਰਗੁਣ, ਗੁਣਾਂ ਤੋਂ ਖਾਲੀ ਹਾਂ, ਸੱਖਣਾ ਹਾਂ। ਕੋਈ ਸੱਤ ਨਹੀਂ ਮੇਰੇ ਵਿੱਚ, ਸੰਤੋਖ ਨਹੀਂ, ਦਇਆ ਨਹੀਂ, ਧਰਮ ਨਹੀਂ, ਕੋਈ ਨੇਕੀ, ਕੋਈ ਪਰਉਪਕਾਰ, ਕੋਈ ਚੰਗਿਆਈ ਦੀ ਗੱਲ ਹੈ ਹੀ ਨਹੀਂ, ਕੋਈ ਸੇਵਾ ਸਿਮਰਨ ਨਹੀਂ। ਬਾਬਾ ਮੂਰਖ ਹਾਂ, ਨਾਵੈ ਬਲ ਜਾਓ। ਮੈਂ।